ਇੰਦਰਜੀਤ ਸਿੰਘ, ਆਪਾਂ ਗੱਲਬਾਤ ਕਰਦਿਆਂ ਪਤਾ ਲੱਗਾ ਵੀ ਹੁਣ ਤੁਹਾਨੂੰ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ। ਪਤਾ ਲੱਗਾ ਵੀ ਕਈ ਵਾਰੀ ਲੋਕੀ ਤੁਹਾਨੂੰ ਜਾਅਲੀ ਪੈਸੇ ਦੇ ਜਾਂਦੇ ਆ, ਪਾਟੇ ਨੋਟ ਦੇ ਜਾਂਦੇ ਆ, ਇਸ ਤਰ੍ਹਾਂ ਵੀ ਕਰ ਲੈਂਦੇ ਆ ਕੋਈ ਲੋਕ?
ਹਾਂਜੀ, ਹਾਂਜੀ, ਰੰਗ ਨਾਲ ਲਿਬੜੇ ਦੇ ਜਾਂਦੇ ਆ, ਪਾਟੇ ਨੋਟ ਦੇ ਜਾਂਦੇ ਆ। ਜੋੜ ਲੱਗੇ ਤਿੰਨ ਤਿੰਨ ਟੇਪਾਂ, ਯਾਨੀ ਕਿ ਅੱਧਾ ਨੋਟ ਹੋਰ ਹੁੰਦਾ, ਅੱਧਾ ਹੋਰ ਹੁੰਦਾ।
ਇਸ ਤਰ੍ਹਾਂ ਲੋਕੀ ਕਰ ਜਾਂਦੇ ਆ?
ਉਹ ਤਾਂ ਵੀਰ ਜੀ ਚਲੋ ਕੋਈ ਗੱਲ ਨਹੀਂ, ਕਹਿੰਦੇ ਰੱਬ ਨਾ ਕਰੇ ਤੇ ਬੰਦੇ ਦੇ ਕੀਤਿਆਂ ਕੁਝ ਨਹੀਂ ਹੁੰਦਾ ਗਾ। ਤੇ ਗੁਰੂ ਨਾਨਕ ਸਾਹਿਬ ਬੈਠੇ ਆ, ਆਪਣੀ ਸੁਣਦੇ ਆ। ਆਪਾਂ ਰੇਹੜੀ ਰੋਜ਼ ਚਲਾਉਂਦੇ ਆ ਤੇ ਆਪਣਾ ਦਾਲ ਫੁਲਕਾ ਪ੍ਰਸ਼ਾਦਾ ਪਾਣੀ ਛਕਦੇ ਆ। ਜਿਹੜੀਆਂ ਸੰਗਤਾਂ ਨੇ ਵੀ ਮੈਨੂੰ ਮਸ਼ੀਨ ਲੈ ਕੇ ਦਿੱਤੀ ਸੀ, ਮੇਰਾ ਕੰਮ ਕਾਰਜ ਚਲਵਾਇਆ ਸੀ ਭਾਈ ਬਲਵਿੰਦਰ ਸਿੰਘ ਪੱਖੋ ਹੋਣਾਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਉਹਨਾਂ ਪਰਿਵਾਰਾਂ ਦਾ ਵੀ, ਵੀ ਅਸੀਂ ਆਪਦਾ ਕਿਸੇ ਦੇ ਅਗਾੜੀ ਹੱਥ ਨਹੀਂ ਅੱਡ ਗਏ ਤੇ ਅਸੀਂ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ, ਤੇ ਹੁਣ ਸੱਟ ਲੱਗਣ ਕਾਰਨ ਮੈਨੂੰ ਮੱਕੀ ਦੀ ਲੋੜ ਸੀ ਤੇ ਸੰਗਤਾਂ ਨੇ ਉਹ ਵੀ ਸੇਵਾ ਕਬੂਲ ਕੀਤੀ। ਅਸੀਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਵੀ ਇੱਕ ਸ਼ਹੀਦ ਪਰਿਵਾਰ ਦਾ ਬੱਚਾ ਜਿਹੜਾ, ਉਹਨੂੰ ਅੱਖਾਂ ਤੋਂ ਦਿਸਦਾ ਨਹੀਂ, ਪਰ ਕੁਝ ਲੋਕ ਨੇ, ਐਸੇ ਲਾਹਨਤੀ ਲੋਕ ਭਈ ਐਸੇ ਇਨਸਾਨ ਦੇ ਨਾਲ ਵੀ ਜਿਹੜਾ ਉਹ ਬੇਈਮਾਨੀ ਤੇ ਉਹ ਹੇਰਾਫੇਰੀ ਕਰਨੋਂ ਬਾਜ ਨਹੀਂ ਆਉਂਦੇ। ਇਹੋ ਜਿਹੇ ਲੋਕਾਂ ਨੂੰ ਤੇ ਫਿਰ ਲਾਹਨਤਾਂ ਹੀ ਆ ਨਾ ਜਿੰਨੀਆਂ ਪੈਣ।